ਸਾਡੇ ਦੇ ਵਿੱਚ ਅੱਜ ਮੁੱਖ ਮਹਿਮਾਨ ਪਹੁੰਚੇ ਨੇ ਦੀ ਪਾਠਕ ਜੀ, ਮਾਰਕੀਟ ਕਮੇਟੀ ਦੇ ਢਿੱਲਵਾਂ ਦੇ ਚੇਅਰਮੈਨ ਅਵਤਾਰ ਸਿੰਘ ਦਾਊਦਪੁਰ, ਡਾਕਟਰ ਅਜੀਤ ਸਿੰਘ ਜੀ, ਪੱਤਰਕਾਰ ਦੈਨਿਕ ਭਾਸਕਰ, ਅਮਨਦੀਪ ਜੀ, ਸਤਨਾਮ ਸਿੰਘ ਗੋਗਾ ਜੀ, ਜੋਗਿੰਦਰਪਾਲ ਅਰੋੜਾ ਜੀ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਰੁਜ਼ਗਾਰ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਨੇ। ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਸਪੈਸ਼ਲ ਤੌਰ ਤੇ ਇਹ ਆਏ ਨੇ ਜੀ। ਧੰਨਵਾਦ ਸਾਰਿਆਂ ਦਾ ਇੱਥੇ ਪਹੁੰਚੇ।
ਏਦਾਂ ਕਰੋ, ਇੱਧਰ ਨੂੰ ਸਾਰੇ ਬੱਚੇ ਪਿੱਛੇ ਆ ਜਾਓ, ਤੁਸੀਂ ਇੱਧਰ ਨੂੰ ਫੇਸ ਕਰੋ ਬੇਟੇ। ਸਰ ਜੀ, ਆਪਾਂ ਬੈਕ ਹੋਰ ਕਿੱਥੇ ਬਹਿ ਜਾਓ, ਇਕੱਠੇ ਆ ਜਾਓ। ਹੋਰ ਵੇਖਦੇ ਆ ਲੱਭਣਾ ਪੈਣਾ
ਇੱਧਰ ਇੱਧਰ ਆ ਪੁੱਤ, ਸਾਰੇ ਆ ਜਾਓ, ਸਾਰੇ ਅਫੀਸ਼ੀਅਲ ਵੀ ਆ ਜਾਓ। ਥੋੜਾ ਜਿਹਾ ਪਿੱਛੇ ਧਿਆਨ ਨਾਲ, ਸਾਰੇ ਕਵਰ ਕਰੇ। Thank you, thank you, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ। ਅੱਗੇ ਅੱਗੇ ਇੱਧਰ ਅੱਗੇ ਖੜਾ ਹੋਣਾ, ਉੱਧਰੋਂ ਕਵਰ ਕਰ ਸਾਰਿਆਂ ਨੂੰ, ਸਾਰੇ ਕਵਰ ਪਿੱਛੇ ਤੁਰੀ ਜਾ। ਖੋ ਖੋ ਇਕੱਈ ਭੁਲੱਥ ਤੇ ਜੀਐਨਬੀਕੇਐਸ ਨਡਾਲਾ, ਦੋਨੋਂ ਟੀਮਾਂ ਐਂਟਰ ਕਰੋ ਬਈ।
ਮੁੜ ਕੇ ਕਿਹੜੇ ਚੱਕੀ ਜਾਣਾ?
ਅੱਜ ਜਿੰਨੇ ਵੀ ਸਾਡੇ ਸਪੈਸ਼ਲ ਗੈਸਟ ਆਏ ਨੇ, ਕੁਲਦੀਪ ਪਾਠਕ ਜੀ, ਮਾਰਕੀਟ ਕਮੇਟੀ ਢਿੱਲਵਾਂ ਦੇ ਚੇਅਰਮੈਨ, ਅਵਤਾਰ ਸਿੰਘ ਜੀ ਦਾਊਦਪੁਰ, ਡਾਕਟਰ ਅਜੀਤ ਸਿੰਘ ਪੱਤਰਕਾਰ ਦੈਨਿਕ ਭਾਸਕਰ, ਅਮਨਦੀਪ ਜੀ, ਸਤਨਾਮ ਸਿੰਘ ਗੋਗਾ, ਜੋਗਿੰਦਰਪਾਲ ਅਰੋੜਾ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਬੱਚਿਆਂ ਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ, ਜੋ ਕੱਲ੍ਹ ਤੇ ਅੱਜ ਦੋ ਦਿਨ ਖੇਡਾਂ ਵਤਨ ਪੰਜਾਬ ਦੀਆਂ ਬਲਾਕ ਨਡਾਲਾ ਸਰਕਾਰੀ ਹਾਈ ਸਕੂਲ ਖੱਸਣ ਵਿਖੇ ਜੋ ਖੇਡਾਂ ਚੱਲ ਰਹੀਆਂ ਹਨ, ਉਹਨਾਂ ਦੇ ਵਿੱਚ ਸਪੈਸ਼ਲ ਪਹੁੰਚੇ ਨੇ। ਇਹਨਾਂ ਦਾ ਪਹੁੰਚਣ ਤੇ ਸਾਡੀ ਟੂਰਨਾਮੈਂਟ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਆਖਦੇ ਇਹਨਾਂ ਦਾ thank you. Volleyball ਦੀ ਬਣਾ ਵਾਲੀਬਾਲ ਦਾ ਮੈਚ ਚੱਲ ਰਿਹਾ, ਖੱਸਣ ਵਰਸਸ ਅਕਬਰਪੁਰ ਦੇ ਦਰਮਿਆਨ ਸੈਮੀਫਾਈਨਲ ਮੈਚ ਹੈ।
ਕੱਦੂ ਕੱਦੂ ਓਏ,
ਬਹੁਤ ਹੀ ਅੱਛਾ ਇਸ ਤੋਂ ਪਹਿਲਾਂ ਮੈਚ ਹੋਇਆ।
ਫੋਨ ਫੜ। ਮੈਂ ਨਹੀਂ ਕਰਾਂ ਦਾ ਤੇਰੀ ਮਾਂ।
ਇੱਥੇ ਬਹਿ ਜਾ, ਬਹਿ ਜਾ, ਲੈ ਕੇ
ਫੜ।
ਹਾਂ ਨਾ
ਸਾਰੇ ਵਾਲੀਬਾਲ ਦਾ ਬਣਾਈ ਜਾ।
ਬਸ ਬਣਾ, ਮੈਂ ਆਇਆ ਤੇ ਕੋਲ ਮਾਰ ਬੋਲੀ ਨਾ ਕੁਝ ਅੱਛਾ, ਗਾਲਾਂ ਗੂਲਾਂ ਨਾ ਕੱਢੀ।
ਪੈਸੇ ਦੇ ਮੈਨੂੰ।
ਮੈਂ ਤਾਂ ਨਹੀਂ ਬਾਅਦ ਖਾਂਦੇ ਰੋਜ਼ਾ
ਮੈਂ ਗੋਲ ਗੱਪਿਆਂ ਦਾ ਪਾਣੀ ਪੀ
ਰੋਜ਼ਾ
ਕੱਢ ਦੇ।
ਪੁੱਤਰ, ਉਹ ਲਿਫਾਫੇ 'ਚ ਕੋਕ ਲੈ ਗਿਆ ਭੱਜ ਸ਼ਾਬਾਸ਼।
ਭਰਾਵਾ ਤੇ ਵੀ ਲਿਆਈ ਫਿਰ।
ਵਾਲੀਬਾਲ ਦਾ ਮੈਚ ਜੋ ਸੈਮੀਫਾਈਨਲ ਹੋਏਗਾ, Pranpal school Begowal versus Bagrian.
ਉਹ ਨਹੀਂ, ਉਹ ਮੁੰਡੇ ਨੂੰ ਕਹਿ ਦੂਜੇ ਨੂੰ।
Second semifinal Pranpal Begowal versus Bagrian, ਦੋਵੇਂ ਟੀਮਾਂ ਰੈਡੀ ਹੋਣ।
ਸਾਜੀ।
ਦੋਨੋਂ ਟੀਮਾਂ ਲਾਈਨ ਅਪ ਹੋ ਜਾਓ ਬੇਟਾ, ਬਲਾਕ ਵਾਲੇ ਤੇ ਜੀਐਨਪੀ ਕੇ ਵਾਲਾ। ਸੈਕਿੰਡ ਸੈਮੀਫਾਈਨਲ ਤੋਂ ਬਾਅਦ ਵੀਹ ਅੰਡਰ ਇਕੱਈ ਵਾਲੀਬਾਲ ਦੇ ਮੁਕਾਬਲੇ ਹੋਣਗੇ। ਇਹ ਵੀ ਟੀਮਾਂ ਰੈਡੀ ਹੈ।
ਹੈਂ ਬਾਹਰ ਏ ਤਾਂ ਵੀ ਉਹ ਅੱਧਿਆਂ ਦੀ ਬੱਸ ਵੀ ਹੋ ਗਈ ਏ।
ਰਾਪਰ ਪੀਰ ਸਕੂਲ ਤੋਂ ਪ੍ਰਿਤਪਾਲ ਸਿੰਘ, ਮੇਰੀ ਆਵਾਜ਼ ਸੁਣਦਾ ਹੋਵੇ ਤੇ ਮੇਰੇ ਕੋਲ ਆਓ। ਪ੍ਰਿਤਪਾਲ ਸਿੰਘ, ਰਾਪਰ ਪੀਰ ਸਕੂਲ।
ਮੋਣੇ
ਸੋ ਅੱਜ ਦੇ ਮੁੱਖ ਮਹਿਮਾਨ ਸਾਡੇ ਦਰਮਿਆਨ ਜਿਹੜੇ ਪਹੁੰਚੇ, ਮੈਂ ਸਾਰਿਆਂ ਨੂੰ ਬੇਨਤੀ ਹੈ ਵੀ ਅੰਡਰ ਅੰਡਰ ਇੱਕੀ ਦਾ ਮੈਚ ਹੈ ਨਡਾਲਾ ਵਰਸਸ ਪਲਾਕ, ਤੇ ਸਾਰਿਆਂ ਨੂੰ ਬੇਨਤੀ ਹੈ ਵੀ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਪਲੀਜ਼। ਤੇ ਸਕੂਲ ਦਾ ਸਟਾਫ।
ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਸਹਾਇਕ ਸਿੱਖਿਆ ਅਫਸਰ ਖੇਡਾਂ ਸਰਦਾਰ ਸੁਖਵਿੰਦਰ ਸਿੰਘ, ਉਹਨਾਂ ਦੀ ਮਿਸਿਸ ਮੈਡਮ ਜਗਦੀਸ਼ ਕੌਰ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ ਜੀ। ਇਸ ਪਿੰਡ ਦੀ ਮਹਾਨ ਸ਼ਖਸੀਅਤ ਸਰਦਾਰ ਸੁਖਵਿੰਦਰ ਸਿੰਘ, ਸਹਾਇਕ ਸਿੱਖਿਆ ਅਫਸਰ ਖੇਡਾਂ, ਕਿਸੇ ਕਾਰਨ ਅੱਜ ਵਿਅਸਤ ਹਨ, ਤਾਂ ਇਹ ਸਾਰੀ ਟੀਮ ਨੂੰ ਆਸ਼ੀਰਵਾਦ ਦੇਣ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਸਾਰੇ ਮਹਿਮਾਨ ਇਹਨਾਂ ਨੂੰ ਆਸ਼ੀਰਵਾਦ ਦੇਣਗੇ ਜੀ।
ਇਹਨੂੰ ਬਣਾ ਸਾ
Line up, line up both team, ਦੋਨੇ ਟੀਮਾਂ ਲਾਈਨ ਅਪ ਹੋਣ ਜੀ। ਮੈਡਮ ਨਾਲ ਆਸ਼ੀਰਵਾਦ ਦੇ ਦਿਓ। ਆ ਜਾਓ ਜੀ। ਇਹਨਾਂ ਨੂੰ ਆਸ਼ੀਰਵਾਦ ਦੇਣਗੇ ਮੈਡਮ ਜਗਦੀਸ਼ ਕੌਰ ਜੀ, ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਸੁਖਵਿੰਦਰ ਸਿੰਘ ਸਹਾਇਕ ਸਿੱਖਿਆ ਅਫਸਰ ਤੇ ਮਿਸਿਸ, ਉਹਨਾਂ ਦੇ ਨਾਲ ਸਰਦਾਰ ਅਮਨ ਸਿੰਘ ਜੀ, ਸ਼੍ਰੀ ਕੁਲਦੀਪ ਪਾਠਕ ਜੀ, ਮੈਡਮ ਸਰਜੀਤ ਕੌਰ ਸਾਡੇ ਪੰਜਾਬੀ ਮਿਸਟਰਸ ਤੇ ਸਤਨਾਮ ਸਿੰਘ ਜੀ ਗੋਗਾ, ਅਮਨਦੀਪ ਸਿੰਘ ਜੀ ਅਰੋੜਾ ਸਾਹਿਬ ਜੀ, ਸਾਰਿਆਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ ਜੀ।
ਸਾਰੇ ਕਵਰ ਕਰਨੇ ਦੇ ਦੇ ਸੁਣਾ ਉਹਨਾਂ ਦੀ ਬਣਾ, ਉੱਥੇ ਖੜਾ ਸਾਰੇ ਸਾਰੇ ਇਕੱਠੇ ਹੋ ਲੈਂਦੇ
ਧੰਨਵਾਦ ਮੈਡਮ ਜੀ, ਕੀਮਤੀ ਸਮਾਂ ਕੱਢਣ ਦੇ ਲਈ।
ਮਗਰ ਲੋਕਾਂ
ਇੱਕ ਵਾਰ ਫੇਰ ਸਵਾਗਤ ਹੈ ਤੁਹਾਡਾ ਜੀ। ਇੱਕ
ਤੁਸੀਂ ਸਾਰੇ ਕਵਰ।
ਫੋਟੋ ਫੋਟੋ ਕਰ ਲਓ। ਬੱਚੇ ਬੈਠ ਜਾਣ ਜੀ। ਮੈਡਮ ਜੀ ਨਾਲ ਹੋ ਜਾਓ। ਇੱਕ ਯਾਦਗਾਰੀ ਫੋਟੋ। ਮੈਡਮ ਮਨਮੀਤ ਕੌਰ ਵੀ ਨਾਲ ਜਾਣਗੇ ਜੀ। ਮੈਡਮ ਦਾ ਧੰਨਵਾਦ ਕਰਨਗੇ ਜੀ, ਆਇਆਂ ਕਹਿਣਗੇ ਜੀ। ਮੈਡਮ ਮਨਮੀਤ ਕੌਰ, ਡੀਪੀਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੰਗਲ ਲੁਬਾਣਾ।
ਇਸ ਸਾਰੇ ਪ੍ਰੋਗਰਾਮ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਸ਼੍ਰੀ ਦਿਨੇਸ਼ ਸ਼ਰਮਾ ਸਟੇਟ ਅਵਾਰਡੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰ ਗਰਾਊਂਡ ਨੂੰ ਤਿਆਰ ਕਰਾਇਆ। ਉਹਨਾਂ ਨੂੰ ਸਹਿਯੋਗ ਦੇ ਰਹੇ ਮੈਡਮ ਸੁਨੀਤਾ ਠਾਕਰ ਜੀ, ਵਿਸ਼ੇਸ਼ ਤੌਰ ਤੇ ਸਪੋਰਟਸ ਡਿਪਾਰਟਮੈਂਟ ਤੋਂ ਪਹੁੰਚੇ ਨੇ ਜੀ। ਬਹੁਤ ਹੀ ਵਧੀਆ ਮੈਚ ਹੋਣ ਜਾ ਰਿਹਾ ਹੈ, ਕਿਉਂਕਿ ਇਹ ਜਿਹੜੇ ਸਾਰੇ ਖਿਡਾਰੀ ਤਰਾਸ਼ੇ ਗਏ ਨੇ ਸ਼੍ਰੀ ਦਿਨੇਸ਼ ਸ਼ਰਮਾ ਜੀ ਸਟੇਟ ਅਵਾਰਡੀ ਨੇ, ਇਹ ਇਸੇ ਗਰਾਊਂਡ ਤੇ ਖੇਡ ਕੇ ਗਏ ਨੇ। ਬਹੁਤੇ ਖਿਡਾਰੀ ਸਰਕਾਰੀ ਹਾਈ ਸਕੂਲ ਖੱਸਣ ਦੀ ਗਰਾਊਂਡ ਤੋਂ ਖੇਡ ਕੇ ਗਏ ਨੇ। ਸ਼੍ਰੀ ਦਿਨੇਸ਼ ਸ਼ਰਮਾ ਦੇ ਸਾਰੇ ਸਟੂਡੈਂਟ ਨੇ, ਇਸ ਲਈ ਇਹ ਮੈਚ ਜਿਹੜਾ ਮੈਡਮ ਜੀ ਆਓ ਬੈਠੋ ਜੀ। ਮੁੱਖ ਮਹਿਮਾਨ ਅੱਜ ਦੇ ਮੈਡਮ ਜਗਦੀਸ਼ ਕੌਰ ਜੀ, ਤੁਹਾਨੂੰ ਸਾਡੇ ਛੋਟੇ ਭਰਾ ਸਰਦਾਰ ਸੁਖਵਿੰਦਰ ਸਿੰਘ ਈਓ ਸਾਹਿਬ ਦੀ ਘਾਟ ਰੱਖ ਰਹੀ ਹੈ ਜੀ। ਮੈਡਮ ਸਰਜੀਤ ਕੌਰ ਜੀ ਪੰਜਾਬੀ ਯੂਨੀਵਰਸਿਟੀ ਤੋਂ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਜੀ।
ਹੌਲੀ ਹੌਲੀ, ਬਿਲਕੁਲ ਹੌਲੀ ਘੁਮਾਉਣਾ।
ਧੰਨਵਾਦ ਜੀ ਮੈਡਮ ਦਾ। ਛੇ ਸੌ ਮੀਟਰ ਦੌੜ ਹੋਣ ਜਾ ਰਹੀ ਹੈ ਜੀ। ਜਿਹੜਾ ਉਹਨਾਂ ਵੀ ਖਿਡਾਰੀਆਂ ਨੇ ਐਥਲੈਟਿਕ ਦੇ ਵਿੱਚ ਭਾਗ ਲਿਆ ਹੈ, ਛੇ ਸੌ ਮੀਟਰ ਰੇਸ ਦੇ ਵਿੱਚ ਅੰਡਰ ਇੱਕੀ ਸਰਦਾਰ ਇੰਦਰਜੀਤ ਸਿੰਘ ਖਿਆਲ ਕਰਨ ਜੀ, ਅੰਡਰ ਇੱਕੀ ਹੀ ਹੈ। ਹਾਂਜੀ, ਮੈਡਮ ਜਗਦੀਸ਼ ਕੌਰ ਨੂੰ ਸਨਮਾਨਿਤ ਕਰਨਗੇ ਜੀ ਮੈਡਮ ਸੁਨੀਤਾ ਠਾਕੁਰ ਜੀ, ਸਪੋਰਟਸ ਡਿਪਾਰਟਮੈਂਟ ਦੇ। ਆਓ ਜੀ ਮੈਡਮ ਜਗਦੀਸ਼ ਕੌਰ ਜੀ, ਬਹੁਤ ਬਹੁਤ ਧੰਨਵਾਦ ਜੀ। ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਮਿਸਿਸ ਜਗਦੀਸ਼ ਕੌਰ, ਸਾਡੇ ਛੋਟੇ ਵੀਰ ਸਹਾਇਕ ਸਿੱਖਿਆ ਅਫਸਰ ਖੇਡਾਂ ਸਰਦਾਰ ਸੁਖਵਿੰਦਰ ਸਿੰਘ ਜੀ ਜੰਮੂ।
ਅੰਡਰ ਸੱਤਰ ਦੋ ਸੌ ਮੀਟਰ ਬੱਚੇ, ਹਲੋ ਲਾਈਨ ਤੇ ਪਹੁੰਚ।
ਅੰਡਰ ਸੱਤਰ ਦੋ ਸੌ ਮੀਟਰ ਜਿੰਨੇ ਬੱਚਿਆਂ ਨੇ ਪਾਰਟਿਸਪੇਟ ਕਰਨਾ ਉਹ ਸਟਾਰਟਿੰਗ ਪੁਆਇੰਟ ਤੇ ਪਹੁੰਚੋ।
ਪਰ ਫੇਰ ਇਦਾਂ ਦਾ ਆਪਾਂ ਸਾਰਿਆਂ ਦੇ ਉੱਥੇ ਤੱਕ ਲਾਇਆ। ਬਹੁਤ ਹੀ ਅੱਛਾ ਇਹ ਮੁਕਾਬਲਾ ਖੋ ਖੋ ਦਾ ਦੇਖਣ ਨੂੰ ਮਿਲੇਗਾ ਹੁਣੇ ਚੰਦ ਪਲਾਂ ਦੇ ਦੌਰਾਨ। ਉਧਰ ਸੈਕਿੰਡ ਅੰਡਰ ਸਤਾਰਾਂ ਦਾ ਸੈਮੀਫਾਈਨਲ ਹੋਏਗਾ, ਬਾਗੜੀਆਂ ਵਰਸਸ ਜੋਤ ਪ੍ਰਾਈਮਰੀ ਸਕੂਲ ਬੇਗੋਵਾਲ। ਦੋਨੇ ਟੀਮਾਂ ਰੈਡੀ ਰਹਿਣ। ਸੈਕਿੰਡ ਸੈਮੀਫਾਈਨਲ ਤੋਂ ਬਾਅਦ ਅੰਡਰ ਇੱਕੀ ਦੇ ਮੈਚ ਹੋਣਗੇ। ਇਹ ਵੀ ਟੀਮਾਂ ਤਿਆਰ ਰਹਿਣ। ਚੱਲ ਚੱਲ ਲੈ ਜਾ, ਲੈ ਜਾ। ਅੰਡਰ ਸਤਾਰਾਂ ਸਰਕਸ ਸਟਾਈਲ ਰਾਬਰ ਪੀਰ ਬਖਸ਼ ਦੀ ਟੀਮ ਕਬੱਡੀ ਦੀ ਗਰਾਊਂਡ ਵਿੱਚ ਪਹੁੰਚੋ। ਸਰਬਜੀਤ ਸਰ ਨੂੰ ਮਿਲੋ, ਰਾਬਰ ਪੀਰ ਬਖਸ਼ ਵਾਲੇ। ਅੰਡਰ ਸਤਾਰਾਂ।
ਓਏ ਪੜ੍ਹਨ ਚੱਲਾਂ ਲਾਈਫ।
ਤੇ ਆ ਫੜ, ਇਹਦੇ ਵਿੱਚ ਉਹ ਵੈਸੇ ਮੈਂ ਸੁੱਟ।